ਅੱਜ ਮੈਂ Shatabdi 'ਚ ਸਵੇਰੇ ਦਿੱਲੀ ਜਾ ਰਿਹਾ ਸੀ ਤੇ K1 ਅਸੀਂ Ticket ਬੁੱਕ ਕਰਾਈ ਸੀ। K1 ਦੇ Shatabdi ਦੀ ਸਭ ਤੋਂ ਮਹਿੰਗੀ Ticket ਹੁੰਦੀ ਹੈ। ਜਦੋਂ ਸਟੇਸ਼ਨ 'ਤੇ ਪਹੁੰਚਦੇ ਹਾਂ ਕਿ K1 ਡੱਬਾ ਹੀ ਹੈ ਨਹੀਂ। ਪੁੱਛਿਆ ਇੱਧਰੋਂ ਉੱਧਰੋਂ, ਕਹਿੰਦੇ ਜੀ ਕੋਈ ਕਹਿੰਦਾ ਇੱਧਰ, ਕੋਈ ਕਹਿੰਦਾ ਉੱਧਰ। ਚਲੋ ਪਤਾ ਲੱਗਿਆ ਜੀ ਬਾਅਦ ਦੇ ਵਿੱਚ ਕਿ E2 ਹੀ E2 ਡੱਬਾ ਕਰਦਾ, ਬਟ K1 ਇਹਨਾਂ ਨੇ ਉਡਾਤਾ। ਜਿਹੜਾ ਮੈਸੇਜ ਆ ਰਿਹਾ ਉਹ ਵੀ K1 ਦੇ ਆ ਰਿਹਾ, Ticket 'ਤੇ ਵੀ K1 ਲਿਖਿਆ ਹੋਇਆ ਔਰ ਸਟੇਸ਼ਨ 'ਤੇ ਆਉਂਦੇ ਸਿਚੁਏਸ਼ਨ ਹੋ ਜਾਂਦੀ ਕਿ K1 ਹੈ ਕਿੱਥੇ, ਉਹ ਲੱਭਦਾ ਹੀ ਨਹੀਂ ਕਿਤੇ। ਮੇਰੇ ਨਾਲ ਪਿੱਛੇ ਕਾਫੀ ਫੋਰਨ ਦੀਆਂ ਸਵਾਰੀਆਂ ਬੈਠੀਆਂ, ਉਹਨਾਂ ਦੀ ਵੀ ਸੇਮ ਪ੍ਰੋਬਲਮ ਆਈ ਹੈ। ਮੇਰੇ ਖਿਆਲ ਸਪੇਨ ਜਾਂ ਇਟਲੀ ਤੋਂ ਆਏ, ਉਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ। ਉਹਨਾਂ ਨੇ ਵੀ ਜਦੋਂ ਸਟੇਸ਼ਨ ਗੱਡੀ 'ਤੇ ਬੋਰਡ ਕੀਤਾ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਕਿਹੜਾ ਡੱਬਾ K1 ਹੈਗਾ। ਸੋ ਇਹ ਬੜੀ ਬੇਇੱਜ਼ਤੀ ਵੀ ਹੈ ਦੇਸ਼ ਵਾਸਤੇ, ਕਿਉਂਕਿ ਦੇਸ਼ ਨੂੰ ਅਸੀਂ ਬਹੁਤ ਉੱਪਰ ਲੈ ਕੇ ਜਾਣਾ ਚਾਹੁੰਦੇ ਹਾਂ। ਸੋ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਇਹਨੂੰ ਠੀਕ ਕੀਤਾ ਜਾਵੇ, ਇਹਨੂੰ ਕਰੈਕਟ ਕੀਤਾ ਜਾਵੇ, ਨਹੀਂ ਤਾਂ ਅਸੀਂ ਇਹਦੇ 'ਤੇ ਵੀ ਕੇਸ ਕਰਾਂਗੇ। ਇਹ ਤਾਂ ਬੜਾ ਵੱਡਾ ਧੋਖਾ, ਆਮ ਬੰਦੇ ਨੇ ਕੀਤਾ ਹੁੰਦਾ ਤਾਂ ਉਹਦੇ 'ਤੇ ਪਰਚਾ ਹੋ ਜਾਣਾ ਸੀ। ਹਾਂਜੀ ਅੰਕਲ, ਹਾਂਜੀ, ਤੁਹਾਨੂੰ ਕੀ ਪ੍ਰੋਬਲਮ ਆਈ ਜੀ? ਤੁਹਾਡਾ ਨਾਮ ਕੀ ਹੈ?
Good morning. My name is Sanjeev Kumar, and I had booked a ticket from Jalandhar to Delhi by the morning Shatabdi in the coach K1. My ticket clearly shows coach K1 with seat numbers allotted to me. However, in the morning upon arriving at the station, I found that there is no mention of a coach K1 of this train.
Hi friends, ਅੱਜ ਇੱਕ ਬਹੁਤ ਇੰਪੋਰਟੈਂਟ ਗੱਲ ਕਰਨੀ ਹੈ ਸਾਰਿਆਂ ਨਾਲ ਕਿ ਅੱਜ ਮੈਂ Shatabdi 'ਚ ਸਵੇਰੇ ਦਿੱਲੀ ਜਾ ਰਿਹਾ ਸੀ ਤੇ K1 ਅਸੀਂ Ticket ਬੁੱਕ ਕਰਾਈ ਸੀ। K1 ਦੇ Shatabdi ਦੀ ਸਭ ਤੋਂ ਮਹਿੰਗੀ Ticket ਹੁੰਦੀ ਹੈ ਔਰ ਜਦੋਂ ਸਟੇਸ਼ਨ 'ਤੇ ਪਹੁੰਚਦੇ ਹਾਂ ਕਿ K1 ਡੱਬਾ ਹੀ ਹੈ ਨਹੀਂ ਤੇ ਉਹਨਾਂ ਕੇ K1 ਡੱਬਾ ਹੀ ਹੈ ਨਹੀਂ ਔਰ ਅਸੀਂ ਲੱਭਦੇ ਰਹੇ, ਕਿਓਟਿਕ ਸਿਚੁਏਸ਼ਨ ਹੋ ਗਈ। ਕੋਈ ਗੱਡੀ ਸਿਰਫ 2 ਮਿੰਟ ਵਾਸਤੇ ਲੁਧਿਆਣੇ ਰੁਕਦੀ ਹੈ। ਤੇ ਪੁੱਛਿਆ ਇੱਧਰੋਂ ਉੱਧਰੋਂ, ਕਹਿੰਦੇ ਜੀ ਕੋਈ ਕਹਿੰਦਾ ਇੱਧਰ, ਕੋਈ ਕਹਿੰਦਾ ਉੱਧਰ। ਚਲੋ ਪਤਾ ਲੱਗਿਆ ਜੀ ਬਾਅਦ ਦੇ ਵਿੱਚ ਕਿ E2 ਹੀ E2 ਡੱਬਾ ਕਰਦਾ, ਬਟ K1 ਇਹਨਾਂ ਨੇ ਉਡਾਤਾ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਜਾਂ ਤਾਂ ਤੁਸੀਂ you are selling that product ਜਿਹੜੀ ਤੁਹਾਡੇ ਕੋਲ ਹੈ ਹੀ ਨਹੀਂ, ਤੁਸੀਂ ਉਹ ਸਮਾਨ ਵੇਚਦੇ ਹੋ ਜਿਹੜਾ ਤੁਹਾਡੇ ਕੋਲ ਹੈ ਨਹੀਂ। ਤੁਸੀਂ Ticket ਦੇ ਪੈਸੇ ਜ਼ਿਆਦਾ ਲੈ ਰਹੇ ਹੋ K1 ਦੇ, ਐਂਡ ਉਹਦਾ ਮੇਰੇ ਖਿਆਲ ਕਿਰਾਇਆ ਵੀ 300-400 ਰੁਪਏ ਜ਼ਿਆਦਾ, ਜਿੰਨਾ ਵੀ ਹੈਗਾ ਜ਼ਿਆਦਾ, ਐਂਡ ਤੁਹਾਨੂੰ ਇਹ ਵੀ ਪਤਾ ਕਿ ਹੈ ਨਹੀਂ, ਐਂਡ ਸਟਿਲ ਤੁਸੀਂ ਉਹ ਵੇਚ ਰਹੇ ਹੋ। ਉਸ ਤੋਂ ਬਾਅਦ ਜਿਹੜਾ ਮੈਸੇਜ ਆ ਰਿਹਾ ਉਹ ਵੀ K1 ਦੇ ਆ ਰਿਹਾ, Ticket 'ਤੇ ਵੀ K1 ਲਿਖਿਆ ਹੋਇਆ ਔਰ ਸਟੇਸ਼ਨ 'ਤੇ ਆਉਂਦੇ ਸਿਚੁਏਸ਼ਨ ਹੋ ਜਾਂਦੀ ਕਿ K1 ਹੈ ਕਿੱਥੇ, ਉਹ ਲੱਭਦਾ ਹੀ ਨਹੀਂ ਕਿਤੇ। ਸੋ ਇਹਦੀ ਆਵਾਜ਼ ਸਰਕਾਰ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਕਿ ਇਹਨੂੰ ਕਰੈਕਟ ਕਰੋ, ਨਹੀਂ ਤਾਂ ਅਸੀਂ ਇਹ ਵੀ ਕੇਸ ਜਿਹੜਾ ਹੈਗਾ, ਜਿੱਦਾਂ ਅਸੀਂ Shatabdi ਦੇ ਝਟਕਿਆਂ ਵਾਲਾ ਕੇਸ ਚੱਕਿਆ ਸੀ, ਇਹ ਵੀ ਅਸੀਂ ਹੁਣ ਨਹੀਂ ਤਾਂ ਸਾਨੂੰ ਕੋਰਟ ਜਾਣਾ ਪਏਗਾ। ਫਿਰ ਵੀ ਅਪੀਲ ਕਰਦੇ ਰੇਲਵੇ ਮਿਨਿਸਟਰ ਨੂੰ ਔਰ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਕਿ ਇਹਨੂੰ ਪਲੀਜ਼ ਠੀਕ ਕੀਤਾ ਜਾਵੇ। ਮੇਰੇ ਨਾਲ ਪਿੱਛੇ ਕਾਫੀ ਫੋਰਨ ਦੀਆਂ ਸਵਾਰੀਆਂ ਬੈਠੀਆਂ, ਉਹਨਾਂ ਦੀ ਵੀ ਸੇਮ ਪ੍ਰੋਬਲਮ ਆਈ ਹੈ। ਮੇਰੇ ਖਿਆਲ ਸਪੇਨ ਜਾਂ ਇਟਲੀ ਤੋਂ ਆਏ, ਉਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ। ਉਹਨਾਂ ਨੇ ਵੀ ਜਦੋਂ ਸਟੇਸ਼ਨ ਗੱਡੀ 'ਤੇ ਬੋਰਡ ਕੀਤਾ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਕਿਹੜਾ ਡੱਬਾ K1 ਹੈਗਾ।
ਸੋ ਇਹ ਬੜੀ ਬੇਇੱਜ਼ਤੀ ਵੀ ਹੈ ਦੇਸ਼ ਵਾਸਤੇ, ਕਿਉਂਕਿ ਦੇਸ਼ ਨੂੰ ਅਸੀਂ ਬਹੁਤ ਉੱਪਰ ਲੈ ਕੇ ਜਾਣਾ ਚਾਹੁੰਦੇ ਹਾਂ ਤੇ ਮਗਰ ਇਹ ਜਿਹੜੇ ਲੋਕ ਇੱਥੋਂ ਆਏ, ਐਂਬੈਸਡਰਸ ਹੁੰਦੇ ਇੱਕ ਤਰ੍ਹਾਂ ਦੇ, ਇੱਥੇ ਆ ਕੇ ਦੇਖਦੇ ਤੇ ਇਹਨਾਂ ਨੂੰ ਜਦੋਂ ਇਹ ਦੇਖਦੇ ਪ੍ਰੋਬਲਮ ਹੈਗੀ ਤੇ ਫਿਰ ਬਹੁਤ ਜ਼ਿਆਦਾ ਸਿਚੁਏਸ਼ਨ ਜਿਹੜੀ ਹੈਗੀ ਦੇਸ਼ ਦੀ ਹੈ ਔਰ ਦੇਸ਼ ਦਾ ਨਾਮ ਖਰਾਬ ਹੁੰਦਾ। ਸੋ ਅੱਜ ਦਾ ਸਟਾਰਟ ਦੀ ਜਿਹੜੀ ਜਰਨੀ ਸੀਗੀ, ਉਹੀ ਸਾਡੀ ਕਿਓਟਿਕ ਹੋ ਗਈ। ਮਤਲਬ ਕਿ ਬਜ਼ੁਰਗ ਬੈਠੇ ਸੀਗੇ, ਉਹ ਵੀ ਚੜ੍ਹ ਰਹੇ ਸੀਗੇ, ਉਹਨਾਂ ਨੂੰ ਬੜੀ ਪ੍ਰੋਬਲਮ ਆ ਰਹੀ ਸੀ। ਸੋ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਇਹਨੂੰ ਠੀਕ ਕੀਤਾ ਜਾਵੇ, ਇਹਨੂੰ ਕਰੈਕਟ ਕੀਤਾ ਜਾਵੇ, ਨਹੀਂ ਤਾਂ ਅਸੀਂ ਇਹਦੇ ਤੇ ਵੀ ਕੇਸ ਕਰਾਂਗੇ ਔਰ ਸਰਕਾਰ ਨੂੰ ਇਹ ਸਮਝਾਵਾਂਗੇ ਕਿ ਇੱਦਾਂ ਲੋਕਾਂ ਨਾਲ ਧੋਖਾ ਨਾ ਕੀਤਾ ਜਾਵੇ। ਜਿਹੜੀ ਚੀਜ਼ ਤੁਹਾਡੇ ਕੋਲ ਹੈ ਨਹੀਂ, ਤੁਸੀਂ ਵੇਚ ਕਿੱਦਾਂ ਸਕਦੇ ਹੋ ਤੁਸੀਂ? ਇਹ ਤਾਂ ਬੜਾ ਵੱਡਾ ਧੋਖਾ, ਆਮ ਬੰਦੇ ਨੇ ਕੀਤਾ ਹੁੰਦਾ ਤਾਂ ਉਹਦੇ ਤੇ ਪਰਚਾ ਹੋ ਜਾਣਾ ਸੀ। Thank you.